ਤੇ ਜਾ ਕੇ ਚਲਾਕੀ ਜ਼ਿਆਦੀ ਆ।
ਬਾਕੀ ਉਹ ਚ ਜ਼ਿਆਦੇ ਆ।
ਜਾਤੀ ਉਹਦੀ ਪੱਚੀ ਸੌ ਰੇਸ ਹੁੰਦੀ ਕੀਤੀ ਹੁੰਦੀ ਆਪਣੇ ਜਿੱਤਰ ਪਤਾ ਹੀ ਆ, ਜ਼ਿਆਦਾਤਰ ਹੀ ਕੀਤੀ ਆ।
ਹਾਂ, ਉਹ ਚ। ਹੂੰ ਹੂੰ
ਉਹ ਜਾਤੀ ਪੱਚੀ ਸੌ ਤੋਂ ਆ ਕੇ ਦੋ ਹਜ਼ਾਰ ਅਠਾਰਾਂ ਸੌ ਤੇ ਟੱਪ ਜਾਂਦਾ ਸੀ।
ਹੂੰ ਹੂੰ।
ਇਹਨੇ ਆ ਕੇ ਜਾਤੀ ਉੱਥੇ ਨਿਕਲਣਾ ਆਉਣਾ, ਜਾਤੀ ਇਹਨੇ ਛੱਡ ਦੇਣਾ।
ਇਹ ਸਿਆਣਾ ਝੋਟਾ ਕਹਿ ਸਕਦੇ ਆਪਾਂ।
ਉਹ ਹਾਂ,
ਉਹ ਜਿਵੇਂ ਜਵਾਨੀ 'ਚ ਝੋਟੇ ਆਪਣੇ ਮੱਛਰ ਦੇ ਨੇ ਖੌਰੂ ਜਿਹਾ ਪਾਉਂਦੇ ਆ ਖੁਰਲੀ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ
ਦੇ,
ਹਾਂਜੀ ਹਾਂਜੀ।
ਹਾਂਜੀ
ਉਹਦਾ ਉਹ ਹਿਸਾਬ ਆ।
ਹੁਣ ਕਈ ਵੀਰ ਇਹਦਾ ਸਰਪਿੰਗ ਪਾਉਂਦੇ ਆ, ਕਈ ਕੁਛ ਕਰਾਉਂਦੇ ਆ, ਉਹ ਵੀ ਬਹੁਤ ਵਧੀਆ ਚੀਜ਼ ਆ, ਉਹ ਵੀ ਆਪਣੀ।
ਹਾਂ ਸੱਚ ਕੱਪ ਉਹਦਾ ਉਹ ਆਪੋ ਆਪਣੀ ਜਗ੍ਹਾ, ਜਿਹਨੂੰ ਜਿਵੇਂ ਦਾ ਲੋਟ ਸੈੱਟ ਆ ਜੇ।
ਹਾਂ, ਆਹ ਵਾਲਾ ਭਰਾ ਆ ਮੇਰੇ, ਇਹਨਾਂ ਨੂੰ ਸੀਟੀਆਂ ਪਸੰਦ ਸੀ।
ਅੱਛਾ, ਤੁਹਾਨੂੰ ਸੀਟੀਆਂ ਪਸੰਦ ਆ?
ਹੁਣ ਸੀਟੀ ਇਹਨਾਂ ਨੂੰ ਸੀਟੀ ਜ਼ਿਆਦਾ ਵੱਜਣ ਲੱਗ ਗਈ ਹਾਰ ਕੇ ਫਿਰ ਆ ਸਾਡੇ ਪਾਵਰ ਟਰੈਕਟਰ ਦਾ ਤੁਹਾਨੂੰ ਦੱਸਿਆ ਸੀ, ਇਹ 'ਚ ਜਾਲੀ ਲੱਗੀ ਆ ਜਾਮੇ ਦੀ, ਇਹ ਲਸਾਂਸਰ ਇਹਨੂੰ ਕੱਸਿਆ ਤਾਂ ਹੁਣ ਸੀਟੀ ਘਟੀ।
ਹਾਂਜੀ
ਸੀਟੀ ਲੋਕੀ ਸੀਟੀਆਂ ਵਧਾਉਂਦੇ ਆ, ਅਸੀਂ ਘਟਾਈਆਂ।
ਹਾਂ, ਇਹਨੂੰ ਕਰੀਏ ਸਟਾਰਟ ਮਾੜਾ ਜਿਹਾ? ਕਰੀਏ ਵੀਰੇ ਯਾਰ ਸਟਾਰਟ ਇਹਨੂੰ।
ਕਰ ਕਰ ਦੋ ਮਿੰਟ ਸਾਈਡ ਕੇ ਦੇ ਦਿੱਤੀ। ਹੁਣ ਇਹਨਾਂ ਇਹਦੇ ਨਾਲ ਅੱਗੇ ਜਿੱਦਾਂ ਅੱਗੇ ਨੂੰ ਵੀਹ ਕੁ ਪੈਸੇ, ਵੀਹ ਪੱਚੀ ਪੈਸੇ ਘਟ ਗਈ ਸੀਟੀ।
ਘਟ ਗਈ ਉਹ ਜਾਲੀ ਵਿੱਚ ਆਉਣ ਕਰਕੇ।
ਘੱਟ ਨਹੀਂ ਚਾਹੀਦੀ, ਬਿਨਾਂ ਮਤਲਬ ਦਾ ਸੀਟੀ ਮਾਰੀ ਜਾਂਦਾ, ਜੇ ਤਾਂ ਨਹੀਂ ਵੀ ਲੋੜ ਆ ਨਾ ਫੇਰ ਵੀ ਮਾਰਦਾ।
ਹੂੰ, ਕਰਿਓ ਰੇਸ। ਇਹਦਾ ਜਮਾਂ ਹੀ ਹਾਲੈਂਡ ਬਣ ਗਿਆ ਨਾ।
ਐਨੀ ਐਨੀ ਹੁਣ ਨਾ ਜਿਹੜਾ ਛਪੰਜਾ ਵੀਹ ਹਾਲੈਂਡ ਆ, ਉਹ ਇੰਨੀ ਸੀਟੀ ਮਾਰਦਾ, ਇਹ ਸਹੀ ਆ ਸੀਟੀ, ਉਹ ਜ਼ਿਆਦੀ ਸੀਟੀ ਵੀ ਨਹੀਂ ਸਹੀ।
ਹਾਂਜੀ, ਹਾਂ,
ਹੁਣ ਜਦੋਂ ਹੁਣ ਆਪਾਂ ਮਾੜਾ ਮੋਟਾ ਹੁਣ ਕੰਮ ਆ ਜਾਣਾ ਆਪਣੇ ਆਲੂਆਂ ਦਾ, ਸਾਡਾ ਆਲੂਆਂ ਦਾ ਕੰਮ ਆ ਜਾਣਾ, ਅਸੀਂ ਇਹ ਲਾ ਦੇਣਾ ਲਸੰਸਰ ਤਾਂ ਉਹ ਲਾ ਦੇਣਾ ਸਿੰਪਲ ਲਾ ਕੇ ਤੁਹਾਨੂੰ ਕੰਮ ਕਰਨਾ।
ਹੂੰ ਹੂੰ, ਸਿੰਪਲ।
ਇਹ ਤਾਂ ਹਾਂਜੀ
ਯਾਰ ਵੀਰੇ ਮੇਰੀ ਗੱਲ ਸੁਣਿਓ, ਆਜੋ ਇੱਥੇ ਲਾਗੇ, ਤੁਹਾਨੂੰ ਕਿਹਾ ਲਾਗੇ ਲੱਗੇ ਰਹੀਏ ਆਪਾਂ।
ਹਾਂਜੀ ਹਾਂਜੀ
ਸੀਟੀ ਸਾਰੇ ਵੀਰ ਹੀ ਮਰਾਉਂਦੇ ਆ, ਆਪਾਂ ਮੇਲਿਆਂ ਤੇ ਜਾਂਦੇ ਆ ਜਾਂ ਕਿਤੇ ਵੀ ਤਵੀਆਂ ਮੁਕਾਬਲਾ ਹੋਵੇ ਜਾਂ ਕੋਈ ਵੀ ਹੋਵੇ,
ਹਾਂਜੀ ਹਾਂਜੀ
ਸੀਟੀ ਸਾਰੇ ਮਰਾਉਂਦੇ ਆ।
ਹਾਂਜੀ ਹਾਂਜੀ ਹਾਂਜੀ।
ਜੋ ਤੁਸੀਂ ਇਹ ਟਰਬੋ ਲਵਾਇਆ, ਉਹ ਵੀਰ ਨੇ ਤੁਹਾਨੂੰ ਕੁਛ ਕਿਹਾ ਵੀ ਟਰਬੋ ਦੀ ਜੇ ਸੀਟੀ ਮਰਾਵਾਂਗੇ ਇਹਦਾ ਕੋਈ ਫਾਇਦਾ ਜਾਂ ਨੁਕਸਾਨ, ਵੀ ਟਰਬੋ ਖਰਾਬ ਹੋਊਗਾ ਜਾਂ ਕੁਛ ਇਦਾਂ ਦਾ?
ਪਹਿਲੋਂ ਪਹਿਲੋਂ ਪੈਂਦਾ ਸੀਗਾ ਸੌ ਗੋਲ, ਹੁਣ ਪਹਿਲੋਂ ਜਿੱਦਾਂ ਖਰਾਬੀ ਖਰੂਬੀ ਹੁੰਦੀ ਸੀ ਸ਼ੁਰੂ ਤੋਂ, ਹੁਣ ਸੁਧਾਰਿਆ ਉਹ ਭਾਜੀ।
ਹੂੰ, ਹਾਂਜੀ ਹਾਂਜੀ
ਹੁਣ ਇੱਕ ਜੱਗਾ ਬੌਸ ਆ ਟਰੈਕਟਰ, ਜੱਗਾ ਬੌਸ, ਉਹ ਵੀ ਘੈਂਟ ਆ, ਦੂਜੇ ਨੰਬਰ ਤੇ ਇਹ ਆ।
ਹਾਂਜੀ ਹਾਂਜੀ ਹਾਂਜੀ, ਉਹ ਵੀ ਭਾਈ ਆਪਣਾ ਵੱਡਾ।
ਹੁਣ ਇਹਨਾਂ ਨੇ ਕੋਈ ਚੱਕਰ ਹੀ ਨਹੀਂ ਰੱਖਿਆ। ਆਹ ਸਾਰੀ ਕੰਮ ਇਸ ਖੂੰਜੇ ਦਾ, ਆਹ ਖੂੰਜਾ ਜਿਹੜਾ ਟੇਢਾ ਜਿਹਾ ਕਰਕੇ ਲਾਇਆ ਨਾ, ਇਸ ਖੂੰਜੇ ਆ ਕੇ ਆਹ ਹਵਾ ਪੂਰੀ ਖੁੱਲੀ ਹੁੰਦੀ ਆ, ਇੱਥੋਂ ਹਵਾ ਆ ਕੇ ਖੂੰਜੇ 'ਚ ਵੱਜਦੀ ਆ, ਖੂੰਜੇ ਦੇ ਥੱਲੇ ਹੁੰਦੀ ਆ, ਹਵਾ ਰੁਕਦੀ ਨਹੀਂ, ਪ੍ਰੋਬਲਮ ਨਹੀਂ ਆਉਣੀ ਕੋਈ ਵੀ।
ਹਾਂਜੀ, ਓਕੇ ਓਕੇ, ਵੀ ਉਹ ਖੂੰਜਾ ਸੀਟੀ ਬਣਾਉਂਦਾ।
ਉਹ ਖੂੰਜਾ ਹੀ ਸੀਟੀ ਮਾਰਦਾ। ਹੁਣ ਉਹ ਹਾਲੈਂਡ ਤੇ ਲਾਈ ਆ ਅਸੀਂ, ਉਹ ਪਰਲੇ ਤੇ ਵੀ ਲਾਈ ਆ, ਉਹ ਸ਼ੁਰੂਆਤ ਆ, ਹਜੇ ਫਿੱਟ ਕਰਦੇ ਆ ਸਮਾਨ ਉਹਦਾ, ਉਹ ਵੀ ਸੇਮ ਲਿਆ ਕੇ ਮੰਗਾਇਆ ਉੱਥੋਂ।
ਹੂੰ, ਓਕੇ। ਯਾਰ ਵੀਰੇ ਇੱਕ ਤਾਂ ਨਾਲੇ ਕਹਿੰਦੇ ਆ ਨਾ ਵੀ ਹਾਲੈਂਡ ਦੀ ਟਰਬੋ ਸੀਟੀ ਮਾਰਦੀ ਆ।
ਨਹੀਂ ਨਹੀਂ, ਟਰਬੋ ਨਹੀਂ ਮਾਰਦੀ।
ਹਾਂਜੀ ਹਾਂਜੀ
ਹਾਂ
ਆ ਇੰਨਾ ਕੁ ਬੈਂਡ ਪੈਂਦਾ ਇੱਕ, ਉਹ ਬੈਂਡ ਤਾਂ ਸਾਰਾ ਹੈਗਾ ਮੇਰੇ ਖਿਆਲ ਬੈਂਡ ਬਣਾਉਣ ਤੋਂ ਦੋ ਹਜ਼ਾਰ ਦਾ ਖਰਚਾ ਆਉਂਦਾ, ਪੰਦਰਾਂ ਸੌ ਦਾ।
ਯਾਰ ਮੇਰੀ ਗੱਲ ਸੁਣਿਓ, ਸੀਟੀ ਦਾ ਰਿਵਾਜ ਤਾਂ ਚੱਲਿਆ ਨਾ ਹਾਲੈਂਡ ਤੋਂ,
ਹਾਂਜੀ, ਛਪੰਜਾ ਵੀਹ ਤੋਂ ਚੱਲਿਆ, ਛਪੰਜਾ ਵੀਹ ਨਾ ਆਉਂਦਾ ਸਿਟੀ ਦਾ ਪਤਾ ਨਹੀਂ ਲੱਗਣਾ ਕਿਸੇ ਨੂੰ।
ਹਾਂਜੀ ਹਾਂਜੀ ਛਪੰਜਾ ਵੀਹ ਤੋਂ ਚੱਲਿਆ।
ਛਪੰਜਾ ਵੀਹ ਫਿਰ ਓਰੀਜਨਲ ਮਾਰਦਾ ਕਿ ਨਹੀਂ?
ਉਹ ਓਰੀਜਨਲ ਮਾਰਦਾ।
ਉਹ ਓਰੀਜਨਲ ਮਾਰਦਾ।
ਉਹ ਓਰੀਜਨਲ ਮਾਰਦਾ।
ਹਾਂ, ਉਹ ਮਾਰਦਾ ਆ। ਉਹਦੀ ਟਰਬੋ ਇਦਾਂ ਹੁੰਦੀ ਆ, ਇਹਦਾ ਇਹ ਪੰਪ ਤੋਂ ਮਾੜਾ ਜਿਹਾ ਤੇਲ ਰੇਸ ਵਧਾਉਣੀ ਪੈਂਦੀ ਆ, ਰੇਸ ਚਾਹੀਦੀ ਪੱਚੀ ਸੌ ਚੱਕਰ ਤੇ ਮਾੜਾ ਮੋਟਾ ਸੈਟਿੰਗ ਕਰਨੀ ਪੈਂਦੀ ਪੰਪ ਦੀ ਹਲਕੀ ਫੁਲਕੀ।
ਹੂੰ ਹੂੰ। ਹੁਣ ਮੇਰੀ ਗੱਲ ਸੁਣਿਓ ਧਿਆਨ ਨਾਲ, ਛਪੰਜਾ ਵੀਹ ਓਰੀਜਨਲ ਮਾਰਦਾ ਹਨਾ, ਮੈਂ ਉਹੀ ਹੁਣ ਪੁੱਛਣ ਲੱਗਿਆ, ਫਿਰ ਜੇ ਆਪਾਂ ਇਹ ਤੇ ਛਪੰਜਾ ਵੀਹ ਦਾ ਟਰਬੋ ਲਾ ਦਈਏ ਕਿ ਨਹੀਂ ਗੱਲ ਬਣਦੀ ਉਹ?
ਹਾਂਜੀ, ਮਾਰਦਾ, ਉਹਨੂੰ ਕੁਛ ਨਹੀਂ ਕਰਨਾ ਪੈਂਦਾ। ਹਾਂਜੀ, ਨਹੀਂ, ਉਹ ਤਾਂ ਪਤਾ ਨਹੀਂ ਉਹ ਬਣਨੀ ਕਿ ਨਹੀਂ ਬਣਨੀ। ਇਹ ਤਾਂ ਨਹੀਂ ਬਣਨੀ, ਇਹ ਇਹਨਾਂ ਤੇ ਉਹ ਉੱਤੇ ਵੱਜਣੀ ਆ, ਇਹਨਾਂ ਤੇ ਇਦਾਂ ਮਾੜਾ ਜਿਹਾ ਖੂੰਜਾ ਜਿਹਾ ਬਣਾਉਣਾ ਪੈਣਾ, ਫੇਰ ਜਾ ਕੇ ਬਣਨੀ।
ਹਾਂ, ਲੈ ਵੀ ਸਾਨੂੰ ਇਹਦੇ ਬਾਰੇ ਪੂਰੀ ਨੌਲੇਜ ਨਹੀਂ, ਸਿੱਧੀ ਜੀ ਗੱਲ ਆ, ਜੇ ਕਿਸੇ ਨੂੰ ਪਤਾ ਤਾਂ ਸਾਨੂੰ ਦੱਸ ਦਿਆ ਜੇ।
ਇਹ ਇੱਕ ਆਹ ਖੂੰਜਾ, ਆਹ ਖੂੰਜਾ ਹੈਗਾ ਦੋ ਹਜ਼ਾਰ ਦਾ, ਲੋਕੀ ਪੰਜ ਹਜ਼ਾਰ ਵੀ ਲਈ ਜਾਂਦੇ ਆ। ਆਹ ਖੂੰਜਾ ਬਣਾਉਣ ਦਾ ਕੋਈ ਚਾਰ ਹਜ਼ਾਰ ਲਈ ਜਾਂਦਾ।
ਹਾਂ, ਨਹੀਂ ਹੈ ਸਿੰਪਲ ਖੂੰਜਾ ਹੀ ਆ ਕਿ ਵਿੱਚ ਕੁਝ ਕਰਿਆ?
ਕੁਛ ਵੀ ਨਹੀਂ ਕਰਿਆ, ਆਹ ਖੂੰਜਾ ਹੀ ਸੀਟੀ ਮਾਰਦਾ,
ਮੈਨੂੰ ਧਿਆਨ ਨਾਲ ਵਿਖਾ ਦੇ ਜੇ ਵੀਰਾਂ ਨੂੰ ਪਤਾ ਲੱਗ ਜਾਵੇ, ਸਿੰਪਲ ਖੂੰਜਾ ਵਿੱਚ ਕੋਈ ਪੈਪ ਪੂਪ ਨਹੀਂ, ਕੁਛ ਨਹੀਂ।
ਕੁਛ ਨਹੀਂ। ਆਹ ਖੂੰਜਾ ਸੀਟੀ ਮਾਰਦਾ। ਜਿਨ੍ਹਾਂ ਦੇ ਟਰਬੋ ਲੱਗੀ ਹੈ ਨਾ ਵੱਡੀ, ਇੱਕ ਸਿਰਫ ਪੱਚੀ ਸੌ ਰੇਸ ਕਰਨੀ ਪੈਣੀ ਹੈ ਤੇ ਇੱਕ ਪੰਪ ਤੋਂ ਮਾੜੀ ਜੀ ਸੈਟਿੰਗ ਕਰਨੀ ਪੈਣੀ, ਤੇਲ ਵਧਾਉਣਾ ਪੈਣਾ।
ਹੂੰ ਹੂੰ ਹੂੰ
ਕਿੱਦਾਂ ਕਹਿੰਦੇ ਆ, ਜਦੋਂ ਇੱਥੇ ਧੂੰਏ ਦਾ ਬਾਬਰੋਲਾ ਜਿਹਾ ਮਾਰੂਗਾ।
ਹੂੰ ਹੂੰ ਇਹ ਇਹ ਕਿੰਨੇ ਚੱਕਰਾਂ ਤੇ ਜਾਂਦਾ?
ਹੁਣ ਜੇ ਅਸੀਂ ਇਹਦਾ ਤੇਲ ਕਢਵਾ, ਇਹਦੀ ਪੱਚੀ ਸੌ ਕੀਤੀ ਆ ਰੇਸ, ਉਹਦਾ ਬਾਈ ਸੌ ਹੁੰਦੀ ਹੈ, ਕਰਨੀ ਪੈਣੀ ਹੈ।
ਉਹਦਾ ਬਈ
ਬਾਈ ਸੌ ਤੇ ਸੀਟੀ ਨਹੀਂ ਵੱਜਦੀ, ਮਾੜਾ ਜਿਹਾ ਤੇਲ।
ਯਾਰ ਉਹ ਓਰੀਜਨਲ ਹੀ ਪੱਚੀ ਸੌ ਆਇਆ ਹਨਾ।
ਹਾਂਜੀ, ਉਹ ਪੱਚੀ ਸੌ ਤੇ ਆਇਆ ਕੰਪਨੀ ਚੋਂ ਹੀ।
ਉਹ ਪੱਚੀ ਸੌ ਤਾਂ ਆਇਆ, ਉਹ ਉਹਨੂੰ ਝੋਟਾ ਗੇਅਰ ਲਾ ਕੇ ਭੇਜਿਆ ਉਹਨਾਂ ਨੇ। ਜਿੱਦਾਂ ਝੋਟਾ ਗੇਅਰ ਝੋਟੇ ਕੰਮ ਆ, ਇਹਨੂੰ ਘੋੜਾ ਗੇਅਰ ਲਾਇਆ।
ਹੂੰ
ਜਿੱਦਾਂ ਹੁਣ ਆਪਾਂ ਨੂੰ ਕਈਆਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ ਟਰਾਲੀ ਕੱਢਣ ਦੇ ਵੇਲੇ, ਜੇ ਤਾਂ ਝੋਟਾ ਲੱਗਾ ਹੋਇਆ ਇਹਨੇ ਟਰਾਲੀ ਲਿਆਉਣੀ ਬਾਹਰ, ਜੇ ਉਹ ਮੌਕੇ ਤੇ ਘੋੜਾ ਲੱਗਾ ਹੋਇਆ ਫੇਰ ਇਹਨੇ ਦੱਬ ਜਾਣਾ।
ਹੂੰ ਹੂੰ
ਇਹ ਤਾਂ
ਇਹਨੂੰ ਕਿਹੜੇ ਗੇਅਰ 'ਚ ਤੁਸੀਂ ਕੱਢਦੇ ਹੋ ਟਰਾਲੀ?
ਇਹਨੂੰ ਤੀਜਾ ਲੋ, ਤੀਜਾ ਲੋ ਨਾ ਝੋਟਾ ਲਾ, ਝੋਟਾ ਲਾ ਕੇ
ਤੀਜਾ ਲੋ, ਮਤਲਬ ਝੋਟਾ ਲਾ ਕੇ ਉਹਨੂੰ ਸਲੋ, ਪਿੱਛੋਂ ਵੀ ਗੇਅਰ ਸਲੋ ਕਰਕੇ।
ਸਲੋ ਕਰਨਾ ਪੈਂਦਾ, ਉਹਨੂੰ ਕਰਨ ਦੀ ਲੋੜ ਨਹੀਂ।
ਹਾਂ, ਉਹ ਕਿੰਨੇ ਵਿੱਚ ਨਿਕਲਦਾ ਵੀਰੇ?
ਉਹ ਤੀ
ਉਹ ਜੇ ਤਾਂ ਹੋਵੇ ਪੱਧਰਾ ਖੜਾ, ਇਹ ਤਾਂ ਤੀਜੇ ਲੋਹ 'ਚ ਹੀ ਜਾਂਦਾ।
ਹਾਂ ਹਾਂ ਹਾਂ,
ਜਿੱਦਾਂ ਜੇ ਕਿਤੇ ਚੜਾਈ ਆ, ਫਿਰ ਉੱਪਰ ਆ ਕੇ ਭਾਵੇਂ ਉੱਥੇ ਜਾ ਕੇ ਦੂਜਾ ਪਾ ਦੇ, ਇਹਨੇ ਬਾਹਰ ਕੱਢ ਦੇਣੀ ਟਰਾਲੀ, ਇਹ ਨਹੀਂ ਕਿ ਬੰਦ ਹੋ ਜਾਊਗਾ।
ਦੂਜੇ 'ਚ ਦੱਬਣਾ ਨਹੀਂ,
ਮਰਦਾ ਨਹੀਂ
ਨਹੀਂ ਨਹੀਂ, ਮਾਰਦਾ ਨਹੀਂ।
ਮਰਦਾ ਨਹੀਂ
ਵੀ ਗੇਅਰ ਲੈ ਲੈਂਦਾ।
ਇਹ ਤਾਂ ਉਹ ਹਿਸਾਬ ਆ ਜੇ ਝੋਟਾ ਕਹਿੰਦੇ ਨਹੀਂ ਗੋਡੇ ਲਾ ਕੇ ਖਿੱਚਣਾ, ਉਦਾਂ ਹੀ ਖਿੱਚਦਾ ਫੇਰ ਵੀ ਟਰਾਲੀ।
ਹਾਂ,
ਕਰਦੇ ਥੱਲੇ। ਆਹ ਸਾਰੇ ਸੀਟੀ ਖੂੰਜੇ ਦੀ ਆ, ਕੋਈ ਟਰਬੋ ਟਰਬੋ ਦਾ ਕੋਈ ਚੱਕਰ ਨਹੀਂ। ਟਰਬੋ ਥੋੜੀ ਵਧੀਆ ਲਵਾ ਕੇ, ਥੋੜੀ ਜਿਹੀ ਵਧੀਆ।
ਹੂੰ ਇਹ ਕਿੰਨਾ ਨੰਬਰ ਆ ਟਰਬੋ?
ਇਹ ਪੰਦਰਾਂ ਐਚ ਪੀ ਹੈ, ਬਾਰਾਂ ਐਚ ਪੀ ਹੁੰਦੀ ਆ, ਦਸ ਵੀ ਹੁੰਦੀ ਆ, ਇਹ ਪੰਦਰਾਂ।
ਪੰਦਰਾਂ। ਅੱਛਾ, ਠੀਕ।
ਵੇ ਸੱਠ ਐਚ ਪੀ ਟਰੈਕਟਰ ਆ, ਪੰਦਰਾਂ ਲੱਗ ਗਈ ਤਾਂ ਆਪੇ ਪਝੱਤਰ ਹੋ ਗਿਆ।
ਹੂੰ
ਪਝੱਤਰ ਕਰਕੇ ਦਿੱਤਾ ਉਹਨਾਂ ਨੇ, ਬਾਹ ਕੇ ਪੂਰਾ ਆ ਕੇ ਆ ਕੇ ਵੀ ਬਾਹਿਆ। ਹੁਣ ਅਸੀਂ ਇਹ ਚਲਾਵਾਂਗੇ ਸਲੋ
ਤੁਸੀਂ ਪੂਰਾ ਸੰਤੁਸ਼ਟ ਹੋ, ਕਹਿਣ ਦਾ ਮਤਲਬ ਵੀ ਪਹਿਲਾਂ ਨਾਲੋਂ ਜ਼ੋਰ ਵਧੀਆ ਪਤਾ ਲੱਗਿਆ,
ਪੂਰਾ ਪੂਰਾ ਪੂਰਾ। ਜ਼ੋਰ ਤਾਂ ਬਹੁਤ ਜ਼ਿਆਦਾ ਵਧਿਆ।
ਪਤਾ ਲੱਗਿਆ ਤੁਹਾਨੂੰ?
ਹਾਂਜੀ ਹਾਂਜੀ। ਹੁਣ ਹੁਣ ਇਦਾਂ ਆ ਵੀ ਜਿੰਨੇ ਗੇਅਰ ਹੈਗੇ, ਇੰਨੇ ਗੇਅਰ ਅਸੀਂ ਨਹੀਂ ਵਰਤਦੇ ਸੀ, ਹੁਣ ਸਾਰੇ ਵਰਤ ਸਕਦੇ ਹਾਂ ਸਾਰੇ।
ਵਾਹ ਠੀਕ। ਹੂੰ ਇਹ ਆ ਕੇ ਸਵਾਦ ਲਿਆ ਹੋਣਾ ਫਿਰ ਸਾਰਿਆਂ ਦਾ ਵੀ ਆ ਵੀ ਗੇਅਰ ਲਾ ਕੇ ਦੇਖੀਏ, ਆ ਵੀ ਲਾ ਕੇ ਦੇਖੀਏ।
ਸਵਾਦ ਸਾਰਿਆਂ ਦਾ, ਸਾਰਿਆਂ ਦਾ, ਸਾਰਿਆਂ ਦਾ।
ਹਾਂਜੀ ਹਾਂਜੀ
ਇਹਨੂੰ ਤਾਂ ਤਾਂ ਕਰਾਇਆ, ਚਲੋ ਆਪਣੇ ਕੋਲ ਖੇਤੀ ਲਈ ਹੈਗੇ ਆ।
ਹੂੰ
ਹੁਣ ਭਰਾ ਹੀ ਆ ਵੀ ਸਾਡਾ, ਇਹਦੇ ਕੋਲ ਵੀ ਤਿੰਨ ਆ ਟਰੈਕਟਰ, ਤਿੰਨਾਂ ਦੇ ਵਿੱਚੋਂ ਹੁਣ ਆਹ ਸ਼ੌਕ ਵਾਲਾ ਹੋ ਗਿਆ, ਆਹ ਦੋ ਕੰਮ ਵਾਲੇ ਹੋ ਗਏ ਇਹਦੇ।
ਹੂੰ ਹੂੰ
ਸਾਡੇ ਵੀ ਇੱਕ ਸ਼ੌਕ ਆ ਇਧਰ ਖੜਾ ਸ਼ੌਕ ਆ।
ਆਪਾਂ ਪਹਿਲਾਂ ਸ਼ੌਂਕ ਵਾਲੇ ਤੇ ਚੱਲੀਏ, ਫਿਰ ਇੱਧਰ ਹੀ ਆਹ ਝੋਟੇ ਦੇ ਬਾਅਦ ਚ ਆਉਣੇ ਆ। ਕਰਮ ਵਾਲਿਆ ਤੇਰੇ ਤੇ ਵੀ ਆਵਾਂਗੇ ਯਾਰ, ਇੱਥੇ ਆ ਜਾਈਏ, ਝੋਟੇ ਨੂੰ ਕਿਉਂ ਵਿਚਾਲੇ ਛੱਡਣਾ, ਆ ਜਾ ਇੱਥੇ ਪਹਿਲਾਂ।
ਇਹ ਇਹ ਹੈਗਾ ਆਲੂ ਵਾਲਾ। ਹਾਂ,
ਹਾਂਜੀ ਹਾਂਜੀ।
ਇਹ ਆ ਗਿਆ ਆਪਣਾ ਕੱਲਾ ਸੱਠ,
ਸੱਠ।
ਇਹ ਹਾਂਜੀ ਕੱਲਾ ਸੱਠ।
ਜਿਹਦੀ ਆਪਾਂ ਗੱਲ ਕਰਦੇ ਸੀ ਵੀ ਇਹ ਫੁਰਤੀ, ਇਹ ਟੁੱਟਦਾ ਨਹੀਂ, ਵੀ ਚਲਾਕੀ ਵਾਲਾ।
ਨਹੀਂ ਨਹੀਂ, ਚਲਾਕੀ ਵਾਲਾ।
ਹਾਂ, ਇਹ ਵੀਰੇ ਕਿੰਨਾ ਮਾਡਲ ਆ?
ਇਹ ਹੈਗਾ ਸੋਲਾਂ ਮਾਡਲ।
ਇਹ ਸੋਲਾਂ ਮਾਡਲ।
ਹਾਂਜੀ।
ਇਹ ਉਦੋਂ ਸੋਲਾਂ ਚ ਕਿੰਨੇ ਦਾ ਲਿਆ ਸੀ?
ਇਹ ਛੇ ਲੱਖ ਪੰਤਾਲੀ ਹਜ਼ਾਰ ਦਾ ਲਿਆ ਸੀ, ਨਾਲ ਉਦੋਂ ਆਪਾਂ ਨੂੰ ਮੋਟਰਸਾਈਕਲ ਮਿਲਿਆ।
ਇਹਦੇ ਨਾਲ
ਹਾਂਜੀ।
ਸੀ ਟੀ ਹੰਡਰਡ ਮਿਲਿਆ।
ਸੀ ਟੀ ਹੰਡਰਡ।
ਹਾਂਜੀ ਹਾਂਜੀ।
ਮੇਰੇ ਵੀਰਾਂ ਨੂੰ ਯਾਦ ਹੋਏਗਾ, ਆਪਾਂ ਇੱਕ ਵੀਡੀਓ ਅੱਗੇ ਵੀ ਸ਼ੂਟ ਕਰੀ ਸੀ, ਉਹਦੇ ਨਾਲ ਬਜਾਜ ਚੇਤਕ ਮਿਲਿਆ ਸੀ, ਦੋ farmtrac ਨਾਲ ਦੋ ਹੀ ਚੇਤਕ। ਇਹਦੇ ਨਾਲ ਮਿਲਿਆ ਮੋਟਰਸਾਈਕਲ ਸਿਟੀ ਸਿਟੀ ਹੰਡਰਡ।
ਸੀ ਟੀ, ਹਾਂਜੀ ਹਾਂਜੀ, ਸੀ ਟੀ ਹੰਡਰਡ। ਹਾਂਜੀ ਹਾਂਜੀ।
Very good. ਉਹ ਮੋਟਰਸਾਈਕਲ ਕਿੱਥੇ ਹੈ ਯਾਰ?
ਉਹ ਆਪਣਾ ਉਧਰ ਦੂਜੇ ਮੋਟਰ ਤੇ ਖੜਾ ਆ।
ਅੱਛਾ, ਵਧੀਆ ਰਿਹਾ ਮੋਟਰਸਾਈਕਲ, ਘਟੀਆ ਕੁਆਲਿਟੀ ਤਾਂ ਨਹੀਂ ਦਿੱਤੀ?
ਹਾਂਜੀ ਹਾਂਜੀ, ਉਹ ਫਿਰ ਹੁਣ ਬਹੁਤ ਵਧੀਆ। ਨਹੀਂ ਨਹੀਂ ਨਹੀਂ, ਉਹ 'ਤੇ ਤਾਂ ਮੈਂ, ਹਾਂਜੀ, ਮੈਂ ਤਾਂ ਬਾਰਾਂ ਹੀ ਉੱਤੇ ਕੀਤੀਆਂ ਜੀ।
ਵਧੀਆ, ਜੋ ਮਤਲਬ ਆਮ ਹੁੰਦੇ ਉਦਾਂ ਦੇ ਹੀ। ਬੱਲੇ ਵੀ,
ਹਾਂਜੀ ਹਾਂਜੀ।
ਇਹ ਤੈਨੂੰ ਤਾਂ ਸਗੋਂ ਜ਼ਿਆਦਾ ਪਿਆਰਾ ਹੋਣਾ ਯਾਰ।
ਹਾਂਜੀ ਹਾਂਜੀ।
ਇਹ ਵੀਰੇ ਕਿੱਦਾਂ ਰਿਹਾ ਟਰੈਕਟਰ ਤੋਂ ਐਕਸਪੀਰੀਅੰਸ?
ਇਹ ਤਾਂ ਟਰੈਕਟਰ ਦਾ ਪੁੱਛੋ ਹੀ ਨਾ, ਇਹ ਤਾਂ ਆਲੂਆਂ ਲਈ ਤਾਂ ਵਧੀਆ ਇੱਕ ਨੰਬਰ।
ਇੱਕ ਨੰਬਰ।
ਇਹਨੂੰ ਬਾਰਾਂ ਦੇ ਟਾਇਰ ਪਾ ਦਈਦੇ ਪਿੱਛੇ, ਇਹ ਲਾ ਦੇਣੇ ਆਪਾਂ ਤੇ ਬਸ ਫੇਰ ਆਲੂਆਂ ਤੇ ਚੱਲਦਾ ਇਹ।
ਅੱਛਾ ਜੀ। ਇਹ ਇਹ ਵੀਰੇ ਇਹਦਾ ਇੰਜਨ ਉਂਜਨ ਨਾਲ ਤੱਕ ਕੁਝ ਕਰਵਾਇਆ?
ਨਹੀਂ ਨਹੀਂ, ਕੁਛ ਨਹੀਂ ਕਰਾਇਆ ਇਹਦਾ, ਬਸ ਪੰਪ ਦਾ ਨਟ ਹੈ ਨਹੀਂਗਾ।
ਪੰਪ ਦਾ ਨਾਟਾ ਨਹੀਂ ਮਤਲਬ?
ਉਹ ਰੇਸ ਖੋਲੀ ਆ, ਨਟ ਹੀ ਕੱਢ ਦਿੱਤਾ ਸਾਰਾ ਹੀ।
ਤਿੰਨ ਹਜ਼ਾਰ
ਅੱਛਾ, ਸਾਰੇ
ਹਾਂਜੀ
ਤਿੰਨ ਹਜ਼ਾਰ ਤਿੰਨ
ਕਰਤਾ
ਹਾਂਜੀ ਹਾਂਜੀ।
ਹਜ਼ਾਰ ਤੇ ਆ।
ਇਹ ਸੱਤਰ ਤੇ ਜਾਂਦਾ ਬਲੈਰੋ ਗੱਡੀ ਨਾਲ।
ਤੁਹਾਡੀ ਭੈਣ।
ਹਾਂਜੀ, ਇੱਧਰ ਗੜ੍ਹ ਸ਼ੰਕਰ
ਮੈਂ ਕਿਹਾ ਪਤਾ ਨਹੀਂ ਕਿਹੜਾ ਨਟ ਹੈ ਨਹੀਂ, ਕਹਿੰਦਾ ਨਟ ਹੈ ਨਹੀਂ ਆ, ਇਹ ਨਹੀਂ ਪਤਾ ਨਟ ਹੀ ਕੱਢਤਾ।
ਨਟ ਹੀ ਕੱਢਤਾ। ਤੇ ਇੱਧਰ ਨਾਨਕੇ ਆ ਮੇਰੇ ਗੜ੍ਹ ਸ਼ੰਕਰ ਵੱਲ, ਤੇ ਉੱਥੇ ਡੇਢ, ਗੜ੍ਹ ਸ਼ੰਕਰ ਤੋਂ ਅੱਗੇ ਆ ਪਿੰਡ, ਉੱਥੇ ਡੇਢ ਘੰਟੇ ਚ ਲਾ ਦਈਦਾ ਇਹਨੂੰ।
ਅੱਛਾ ਜੀ। ਹੂੰ। ਮੈਂ ਇੱਕ ਵੀਡੀਓ 'ਚ ਸ਼ਾਇਦ ਗੱਲ ਕਰੀ ਸੀ, ਪਤਾ ਨਹੀਂ ਆਪਣੇ, ਪਤਾ ਨਹੀਂ ਸਰਪੰਚ ਸਾਹਿਬ ਨਾਲ, ਵੀ ਇੰਨਾ ਘੱਟ ਤੇਲ ਖਾਂਦਾ ਵੀ ਸਹੁਰਿਆਂ ਨੂੰ ਆਪਾਂ ਚੱਲ ਜਾਈਦਾ ਇੱਥੇ। ਮੇਰੇ ਵੀਰਾਂ ਨੇ ਨਾ ਇੱਕ ਦੋ ਨੇ ਕਮੈਂਟ ਕੀਤੀ, ਯਾਰ ਆਹ ਗੱਲ ਤੂੰ ਗਲਤ ਕਰਤੀ। ਉਹ ਨਾ ਗੱਲ ਕੀ ਹੁੰਦੀ ਆ ਵੀ ਗੱਲ ਗਲਤ ਨਹੀਂ ਹੋ ਜਾਂਦੀ, ਕਈ ਵਾਰੀ ਮੈਂ ਪੁਰਾਣੇ ਸਮੇਂ 'ਚ ਵਗ ਜਾਂਦਾ, ਮੈਂ ਚਲੇ ਜਾਂਦਾ, ਕਿਉਂਕਿ ਪਹਿਲਾਂ ਆਪਣੇ ਹੁੰਦੇ ਨਹੀਂ ਸੀ ਵੀਰੇ, ਕਾਰਾਂ ਗੱਡੀਆਂ ਤਾਂ ਹੁੰਦੀਆਂ ਨਹੀਂ ਸੀ, ਜਾਂ ਬੱਸ ਹੁੰਦੀ ਸੀ ਜਾਂ ਟਰੈਕਟਰ ਹੁੰਦਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਦੇ ਮੋਟਰਸਾਈਕਲ ਵੀ ਨਹੀਂ ਸੀ ਖਰੀਦਿਆ ਆਪਣੇ ਬਜ਼ੁਰਗਾਂ ਦਾ, ਪਹਿਲਾਂ ਟਰੈਕਟਰ।
ਹਾਂਜੀ
ਉਦੋਂ ਕੀ ਹੁੰਦਾ ਸੀ ਵੀ ਸਹੁਰਿਆਂ ਤੇ ਚੱਲ ਜਾਣਾ ਵੀ ਆਦਾ ਪਨੀਰੀ ਪਨੂਰੀ ਲਿਆਉਣੀ ਆ ਜਾਂ ਕੋਈ ਮਾਲ ਡੰਗਰ।
ਹਾਂਜੀ।
ਪਹਿਲਾਂ ਐ ਬਹੁਤ ਹੁੰਦਾ ਸੀ ਸਿਸਟਮ।
ਹਾਂਜੀ।
ਦੁੱਧ ਵਾਲੇ ਵੇਰਾ ਮੁੱਕ ਗਿਆ, ਚਲੋ ਵੀ ਉੱਥੋਂ ਲਿਓ ਮੱਝ। ਇਹ ਜਿਹੜੇ ਮੇਰੇ ਵੀਰ ਸੁਣਦੇ ਪਏ ਨਾ ਇਹ ਵੀਡੀਓ ਨੂੰ, ਜਿਹੜੇ ਮੇਰੇ ਵੀਰ ਮੇਰੇ ਤੋਂ ਮੇਰੇ ਹਾਣੀ ਹੋਣਗੇ ਜਾਂ ਮੇਰੇ ਤੋਂ ਥੋੜੇ ਦੋ ਚਾਰ ਸਾਲ ਵੱਡੇ ਹੋਣਗੇ, ਉਹ ਇਸ ਗੱਲ ਨੂੰ ਸਮਝਣਗੇ। ਇੱਕ ਦੋ ਵੀਰਾਂ ਨੇ ਇਹ ਗੱਲ ਕਹੀ ਸੀ।
ਹੁਣ ਜਿਹਨਾਂ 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 ਵੀਰਾਂ ਕੋਲ ਟਰੈਕਟਰ, ਹੋਰ ਵੀ ਟਰੈਕਟਰ ਆ, ਹੋਰ ਵੀ ਵੈਰਾਈਟੀਆਂ ਦੇ ਟਰੈਕਟਰ ਆ, ਉਹ ਸਾਰੇ ਟਰੈਕਟਰ ਵਧੀਆ, ਉਹਨਾਂ ਦੇ ਵੀ ਵਧੀਆ, ਸਾਡੇ ਵੀ ਵਧੀਆ।
ਹੂੰ, ਉਹਨਾਂ ਦੇ ਵਧੀਆ। ਹਾਂ, ਨਾ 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 ਨਾ।
ਅਸੀਂ ਤਾਂ ਉਹਨਾਂ ਦੇ ਟਰੈਕਟਰ ਨੂੰ ਮਾੜੇ ਨਹੀਂ ਕਹਿੰਦੇ। ਤੁਸੀਂ ਵੀ ਕਿਸੇ ਵੀ ਕੋਈ ਵੀ ਬੰਦਾ ਵੀਡੀਓ ਪਾਉਂਦਾ,
ਹੂੰ
ਹੂੰ।
ਉਹ ਅਗਲੇ ਨੂੰ ਇਹ ਨਾ ਕਹੋ ਵੀ ਮਾੜਾ ਹੈ, ਮਾੜੇ ਕਹਿਣੇ ਵੀ ਕਿਉਂ ਮਾੜਾ ਕਹਿਣਾ, ਇਹ ਤੁਹਾਡੇ ਨੂੰ ਤਾਂ ਕੋਈ ਮਾੜਾ ਕਹਿ ਨਹੀਂ ਦਿਆ, ਤੁਹਾਡਾ ਵੀ ਸੋਹਣਾ ਹੈ, ਉਹਨਾਂ ਦਾ ਵੀ ਸੋਹਣਾ ਹੈ।
ਹੂੰ। ਨਾ ਨਾ ਨਾ, ਸਾਰੇ ਵਧੀਆ। ਇਹ ਇੰਨਾ ਕਹਾ ਵੀ ਜਿਵੇਂ ਹੁਣ ਤੁਸੀਂ ਵੀਰੇ ਯਾਰ ਸ਼ੌਂਕ ਪੂਰਿਆ
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ,
ਹਨਾ, ਵੀ ਸ਼ੌਂਕ ਨੂੰ ਕੰਮ ਉਹ ਵੀ ਦੇਈ ਜਾਂਦਾ ਸੀ, ਕੰਮ ਆ ਵੀ ਦੇਈ ਜਾਂਦਾ, ਕੰਮ ਆ ਵੀ ਦੇਈ ਜਾਂਦਾ ਸੀ।
ਸਾਰੇ ਕੰਮ ਦੇ ਜਾਂਦੇ।
ਹੁਣ ਆ ਤੁਸੀਂ ਲਿਆਂਦਾ ਵੀ ਸ਼ੌਂਕ ਨੂੰ।
ਹਾਂਜੀ ਹਾਂਜੀ।
ਹਾਂਜੀ, ਅੱਜ ਤੋਂ ਦਸਾਂ ਦਿਨਾਂ ਨੂੰ ਕੰਮ ਚੱਲ ਪੈਣਾ,
ਹਾਂਜੀ, ਇਹ ਵੀ ਸ਼ੌਂਕ ਨਾਲ।
ਹਾਂ।
ਦੇਖਿਓ ਕਿੱਦਾਂ ਦਿਨ ਰਾਤ ਚੱਲਣੇ ਆ। ਆ ਸਿਰਫ ਦਸ ਦਿਨ ਹੀ ਵਿਹਲੇ ਆ, ਅੱਜ ਆਪਾਂ ਵੀਡੀਓ ਬਣਾਉਣ ਦੇ ਵਿਹਲੇ ਖੜੇ, ਅਸੀਂ ਵੀ ਵਿਹਲੇ ਆ।
ਹੂੰ ਹੂੰ ਹੂੰ।
ਦਸਾਂ ਦਿਨਾਂ ਬਾਅਦ ਕੋਈ ਨਹੀਂ ਲੱਭਣਾ।
ਕੋਈ ਨਹੀਂ ਲੱਭਣਾ ਇੱਥੇ, ਕੋਈ ਕੋਈ ਕਿਤੇ ਖੱਤੇ ਜਾਂ ਤਾਂ ਕੋਈ ਕਿਸੇ, ਕੋਈ ਮੰਡੀ ਗਿਆ ਤਾਂ ਕੋਈ ਕਿਤੇ ਗਿਆ।
ਹਾਂ।
ਹੁਣ ਹੁਣ ਤੁਸੀਂ ਵਿਹਲੇ ਸੀਗੇ, ਤੁਸੀਂ ਵੀ ਕਿਹਾ ਸਾਨੂੰ ਫੋਨ ਕੀਤਾ ਵੀ ਚਲੋ ਕਿੱਦਾਂ ਤੁਹਾਡੇ ਕੋਲ ਟਾਈਮ ਟੂਮ ਹੈਗਾ ਤਾਂ ਅੱਜ ਵਿਹਲੇ ਆ, ਵੀਡੀਓ ਵੀਡੀਓ ਬਣਾ ਲਈਏ।
ਹੂੰ ਹੂੰ ਹੂੰ।
ਤੇ ਕਈ ਤਾਂ ਯਾਰ ਮਿੱਤਰ ਮੇਰੇ ਕਹਿੰਦੇ,
ਭਾਜੀ ਪੈਸੇ ਕਿੰਨੇ ਦਿੱਤੇ ਤੁਸੀਂ ਸਾਨੂੰ?
ਕਈ ਯਾਰ ਮਿੱਤਰ ਕਹਿੰਦੇ ਆ ਵੀ ਉਹ ਮੁੰਡੇ ਪੈਸੇ ਦੇ ਕੇ ਸੱਦਦੇ ਆ। ਜਿੱਥੇ ਯਾਰੀ ਆ ਉੱਥੇ ਪੈਸਾ ਨਹੀਂ, ਜਿੱਥੇ ਪੈਸਾ ਲੈਣਾ ਉੱਥੇ ਉਹ ਆਪਣੇ ਸਹਿ ਆ ਪੈਸਾ।
ਹਾਂਜੀ ਹਾਂਜੀ।
ਨਹੀਂ ਨਹੀਂ, ਮੈਂ ਪੈਸੇ ਲਏ ਆ, ਝੂਠ ਬੋਲਦਾ, ਬਹੁਤ ਪੈਸੇ ਲਏ।
ਕਹਿੰਦੇ ਕਿੰਨੇ ਪੈਸੇ ਲਏ ਵੀਰੇ, ਤੂੰ ਦੱਸ, ਤੇਰੀ ਵੀਡੀਓ ਬਣਾਉਣੀ ਆ ਤਾਂ ਉੱਥੇ ਭਾਜੀ ਆਊਗਾ, ਪਹੁੰਚੂਗਾ, ਦੱਸ ਕਰ ਫੋਨ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਆਦੇ ਭਰਾ ਨੂੰ ਯਾਦ ਕਰੋ।
ਹੁਣ ਯਾਰੀ ਪੈ ਗਈ ਆ, ਹੁਣ ਆਪਣੇ ਚੱਲਣ ਚੱਲਣੇ ਆ ਸਾਰੇ ਪਲੋ ਆ ਪਲਾਂ ਤੇ ਪਲੋ ਫੇਰਨੇ, ਖੱਤੇ ਬਗਣੇ ਆ, ਉਹ ਤਾਂ ਫੇਰ ਬਣਾਵਾਂਗੇ ਵੀਡੀਓ, ਉਹ ਤਾਂ ਬਣਾਵਾਂਗੇ, ਹਾਂ ਉਹ ਤਾਂ ਫੇਰ ਬਣੂਗੀ।
ਹੂੰ ਹੂੰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਭਰਾ ਹਾਜ਼ਰ ਆ, ਕੋਈ ਗੱਲ ਨਹੀਂ।
ਇਹਦਾ ਸਪੈਸ਼ਲ ਆਲੂਆਂ ਦਾ ਹੀ ਆ।
ਜੇ ਇਹ ਇਕੱਲੇ ਇਹ ਤੋਂ ਹੋਰ ਵੀਰੇ ਟਰਾਲੀ ਟਰੂਲੀ ਦਾ ਕੰਮ ਲੈਂਦੇ ਕਿ ਨਹੀਂ?
ਇੱਕ ਤਾਂ ਆਪਾਂ ਪਿਛਲੇ ਪਿਛਲੇ ਸਾਲ ਸਾਰਾ ਕੱਦੂ ਇੰਨਾ ਕੀਤਾ ਆਪਾਂ ਚਾਲੀ ਪੰਤਾਲੀ ਖੇਤ ਨੌ ਫੁੱਟਾ ਰੂਟਾਵੀਟਰ ਨਾਲ ਕੀਤਾ।
ਅੱਛਾ, ਨੌ ਫੁੱਟ ਖਿੱਚ ਲੈਂਦਾ।
ਮੈਂ ਕਿਹਾ ਪੂਰੇ ਆਰਾਮ ਨਾਲ ਹੁਣ
ਪਾਣੀ 'ਚ ਨਾ, ਪਾਣੀ 'ਚ ਫਰਕ ਪੈ ਜਾਂਦਾ ਜ਼ੋਰ ਨੂੰ, ਉੱਦਾਂ ਵੀ ਖਿੱਚ ਲੈਣਾ ਪਾਣੀ 'ਚ ਰੂਟਾਵੀਟਰ ਰੈਲਾ ਹੋ ਜਾਂਦਾ,
ਹਾਂ, ਰੈਲਾ ਹੋ ਜਾਂਦਾ।
ਥੋੜਾ ਰੈਲਾ ਹੋ ਜਾਂਦਾ,
ਹਾਂ
ਰੈਲਾ ਹੋ ਜਾਂਦਾ।
ਸਾਰਾ ਕੱਦੂ ਇੰਨਾ ਹੀ ਕੀਤਾ।
ਫੇਰ ਜਦੋਂ ਆਪਾਂ ਸੁੱਕੇ 'ਚ ਸੁੱਕੇ 'ਚ ਕਾਹਤੋਂ ਜਾਨ ਲੈਣੀ ਆ, ਸੁੱਕੇ 'ਚ ਹੁਣ ਟਰੈਕਟਰ ਹੈਗਾ ਯਾਰ ਇਹ ਤੇ ਹੁਣ ਨੌ
ਫੇਰ ਐਕਟੀ ਆਈ ਕਿਹਾ ਨਾ ਇੰਨਾ ਧੱਕਾ ਕਰੀਏ ਇਹਨਾਂ।
ਹੂੰ
ਹੁਣ ਦਸ ਲੱਖ ਤਾਂ ਤੇ ਲਾਇਆ ਵੀ ਇਹਦੀ ਜਾਨ ਬਚ ਜਾਵੇ, ਤੇ ਖੜੇ ਟਾਈਮ ਦਸ ਲੱਖ ਲਾਇਆ।
ਬਾਕੀ ਇਹ ਵੀ ਨਹੀਂ ਟਰਾਲੀਆਂ ਟਰੂਲੀਆਂ ਦੇ ਵੀ ਨਹੀਂ ਛੱਡਦਾ ਯਾਰ, ਕਿਉਂਕਿ ਇਹਦੀ ਰੇਸ ਖੁੱਲੀ ਆ, ਇਹ ਤਾਂ
ਹੂੰ
ਸੱਠ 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 ਇੱਕ ਆਵਾਜ਼ ਨੂੰ ਮਸ਼ਹੂਰ ਆ, ਇੱਕ ਰੋਡ ਤੇ ਮਸ਼ਹੂਰ ਆ
ਮਾਰਦਾ ਲਾਟਾਂ,
ਹੂੰ
ਦੌੜ ਨੂੰ।
ਆਵਾਜ਼ ਤਾਂ ਟੱਲੀ ਵਾਂਗੂ
ਦੌੜਨ
ਜੇ ਹੁਣ ਦੌੜ ਦੌੜ ਨੂੰ ਆ ਜਾਵੇ, ਇਹ ਬਿਨਾਂ ਕੋਈ ਛੇੜਖਾਨੀ ਕਰਨ ਉਹਨੇ
ਖੜਕਦਾ ਇਹ,
ਮੈਂ ਕਹਿੰਦਾ ਤਿੰਨਾਂ ਨੂੰ ਹੀ ਕੱਟ ਜੂ ਯਾਰ,
ਸਾਰਿਆਂ ਨੂੰ ਕੱਟ ਜੂਏ।
ਸਾਰਿਆਂ ਨੂੰ
ਸਾਰਿਆਂ ਨੂੰ ਕੱਟ ਜੂ।
ਜਿੰਨਾ ਇਹਦਾ
ਕੱਟ ਜੂ, ਇਹਦਾ ਤੋਰਾ ਹੀ ਬਹੁਤ ਆ।
ਹੂੰ
ਪਹਿਲਾਂ ਮੈਂ ਚਲਾਏ, ਅਸੀਂ ਚਲਾਏ ਨਾ, ਅਸੀਂ ਸਾਡੇ ਤੋਂ ਪਹਿਲਾਂ ਇਹਦੇ ਨਾਲ ਦੇ ਸੀਗੇ।
ਹੂੰ
ਚਲੋ ਅਸੀਂ ਪਾਵਰ ਟਰੈਕਟਰ ਤੇ ਚੱਲ ਗਏ, ਪਾਵਰ ਟਰੈਕਟਰ ਵੀ ਆਪਣੇ ਥਾਂ ਆ, ਉਹ ਸਾਨੂੰ ਪਤਾ ਲੱਗ ਗਿਆ ਵੀ ਕਿਹਦਾ ਟਰੈਕਟਰ ਆ।
ਹੂੰ ਹੂੰ ਹੂੰ
ਹੁਣ ਇੱਕ ਵੀਰ ਨੇ ਕਿਹਾ, ਕਹਿੰਦਾ ਇਹਨੇ ਵੇਚਣਾ ਹੋਣਾ ਤਾਂ ਖਰੇ ਵੀਡੀਓ ਬਣਾਈ ਹੈ।
ਨਹੀਂ ਨਹੀਂ, ਵੇਚਣਾ ਕੋਈ ਨਹੀਂਗਾ।
ਕਿਉਂ ਵੇਚਣਾ, ਕਦੋਂ ਕਿਉਂ ਵੇਚਣਾ?
ਨਹੀਂ ਨਹੀਂ, ਉਹ ਤਾਂ ਸ਼ੌਂਕ ਨੂੰ ਬਣਾਈ ਸੀ
ਹਾਂ, ਉਹਦੇ ਨਾਲ ਦਾ ਇੱਕ ਤਾਂ ਹੋਰ ਲੈ ਖੜਾ ਕਰ ਲਾਂਗੇ, ਐ ਤਾਂ ਹਜੇ ਤਾਂ ਇਸ ਘਰੇ
ਹਾਂਜੀ ਹਾਂਜੀ
ਯਾਰ। ਮੇਰੀ ਗੱਲ ਸੁਣੀ ਵੀਰੇ, ਚੱਲ ਆਪਾਂ ਵੀਰਾਂ ਦੇ ਜਵਾਬ ਵੀ ਦੇ ਹੀ ਦਿੰਨੇ, ਵੈਸੇ ਤਾਂ ਨਾ ਗਲਤੀ ਹੁੰਦਾ ਦੇਣੇ ਜਵਾਬ, ਚਲੋ ਦੇ ਦਿੰਨੇ।
ਵੀ ਇੱਕ ਹੋਰ। ਹਾਂ
ਹਾਂਜੀ
ਉਹ ਜਿਹੜਾ ਜਿਹਦੇ 'ਚ ਤੁਸੀਂ ਉਹ ਨੁਕਸ ਕੱਢੇ ਆ ਸੱਠ ਪੈਂਹਠ ਆ ਨਾ, ਉਹ ਉਹ 'ਚ ਤੁਸੀਂ ਨੁਕਸ ਕੱਢੇ ਕਿ ਸੁਝਾਅ ਦਿੱਤੇ ਆ?
ਹਾਂਜੀ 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 ਸੁਝਾਅ ਦਿੱਤੇ ਆ, ਸੁਧਾਰ ਹੋ ਜਾਵੇ ਵਧੀਆ, ਸੁਧਾਰ ਹੋ ਜਾਵੇ।
ਸੁਝਾਅ ਦਿੱਤੇ ਆ। ਹਾਂ ਕਿਆ
ਹੁਣ ਹੁਣ ਇਸ ਟਾਈਮ ਟਰੈਕਟਰ ਆਹ ਦੇਖੋ ਸੁਧਾਰ ਆ। ਹੁਣ ਟਰੈਕਟਰ ਤਾਂ ਮਾੜੀ ਮੋਟੀਆਂ ਕਮੀਆਂ ਇਹ 'ਚ ਵੀ ਹੈਗੀਆਂ, ਚਲੋ ਮਾੜੀਆਂ ਮੋਟੀਆਂ ਹੈਗੀਆਂ।
ਹੂੰ ਹੂੰ
ਇਹਨਾਂ ਦਾ ਰੰਗ ਦੇਖੋ ਕਿੰਨਾ ਕਿੰਨਾ ਵਧੀਆ ਆ, ਸਾਰਾ ਵਧੀਆ।
ਹੂੰ
ਉਹਦਾ ਹੁਣ ਟਰੈਕਟਰ ਵਾਧੂ ਵਿਕਦਾ ਕਰਕੇ ਵੀ ਰੰਗ ਤੇ ਹੈ ਨਹੀਂ ਖਿਆਲ, ਉਹਦੇ ਧਿਆਨ ਹੈ ਨਹੀਂ ਰੰਗ ਤੇ, ਇੰਜਣ ਤੇ।
ਵੀ ਧਿਆਨ ਹੈ ਨਹੀਂ।
ਆਹ ਸ਼ੋਆਂ 'ਚ ਉਹਨੂੰ ਕੁਛ ਨਹੀਂ ਫਰਕ ਪੈਂਦਾ, ਰਿਮ ਰੁਮ ਸਰ ਉਹਦੇ। ਆਹ ਇੰਜਣ ਦਾ ਰੰਗ ਦੇਖਿਓ, ਨਵੇਂ ਦਾ ਦੇਖ ਲਿਓ, ਉਹ ਫਿੱਕਾ ਪਈ ਜਾਂਦੇ ਆ, ਫਿੱਕਾ ਪਈ ਜਾਂਦੇ ਆ ਰੰਗ।
ਹੂੰ ਉਹਦੇ ਅੱਡ ਅੱਡ ਹੈ ਉਹ ਟਰੈਕਟਰ ਸਗੋਂ ਨਵਾਂ।
ਹਾਂ ਨਵਾਂ ਨਵਾਂ। ਹੁਣ ਆਹ ਆਹ ਦੇਖ ਲਓ, ਸੱਠ ਨੂੰ ਜੇ ਧੋ ਲਈਏ, ਆਹ ਪਹਿਲਿਆਂ ਦੇ ਸੁਧਾਰ ਸੀਗਾ, ਜਾਂ ਉਹ ਉਹ ਪਰਲੇ ਦਾ ਦੇਖੋ ਕਿੰਨਾ ਟਰੈਕਟਰ ਦਾ ਕਿੰਨਾ ਫਰਕ ਆ।
ਹੂੰ
ਵੀ ਇੱਕ ਰੰਗ ਦਾ ਵੀ ਕਰ ਲਓ ਤੁਸੀਂ ਮਾੜਾ ਮੋਟਾ ਸੁਧਾਰ, ਵੀ ਇੰਨੇ ਪੈਸੇ ਨੌ ਦਸ ਲੱਖ ਲਾਉਣਾ ਆ, ਰੰਗ ਦਾ ਸੁਧਾਰ ਕਰ ਲਓ।
ਹੂੰ ਉਹ ਯਾਰ ਮੈਂ ਨਾ ਕਿਸੇ ਚੀਜ਼ ਦਾ ਨਾਂ ਨਹੀਂ ਲੈਂਦਾ, ਇੱਕ ਹੋਰ।
ਜਦੋਂ ਚੀਜ਼ ਵਿਕਣ ਲੱਗ ਜਾਂਦੀ ਨਾ, ਅਗਲੇ ਅਗਲੇ ਠੇਕੇ ਦੇ ਹੁੰਦੇ ਆ, ਜਿੱਦਾਂ ਹੁਣ ਕਹਿੰਦੇ ਨਾ ਇਹ ਆਹ ਕੰਧ ਢੋਣੀ ਆ, ਤਿੰਨ ਚਾਰ ਭਈਆਂ ਨੂੰ ਠੇਕਾ ਦੇ ਦੇਣਾ ਵੀ ਰਾਤ ਨੂੰ ਟੁੱਟਣੀ ਚਾਹੀਦੀ ਆ।
ਹਾਂ ਹੂੰ
ਉਹ ਤਿੰਨ ਚਾਰ ਪੰਜਾਹ ਕੁ ਬੰਦਿਆਂ ਨੂੰ ਠੇਕਾ ਦੇ ਦਿੰਦਾ, ਰਗੜ ਦੋ, ਫੜ ਕੇ ਰਗੜ ਦੋ ਇਹਨੂੰ।
ਹੂੰ ਯਾਰ ਇੱਕ ਹੋਰ ਬ੍ਰਾਂਡ ਆ, ਉਹ ਇੱਕ ਹੋਰ ਵੀਰਾ ਵੀਡੀਓ ਪਾਉਂਦਾ ਹੁੰਦਾ, ਉਹ ਤੇ ਵੀ ਨਹੀਂ ਧਿਆਨ ਦਿੰਦੇ ਪਤੰਦਰ, ਉਹਦੇ ਵੀ ਦੱਬੀ ਕਿੱਲੀ ਆਉਂਦੇ ਆ।
ਹਾਂਜੀ ਹਾਂਜੀ।
ਨਿੱਕੀਆਂ ਨਿੱਕੀਆਂ ਚੀਜ਼ਾਂ ਆ, ਜਿੱਦਾਂ ਹੁਣ ਉਹਦਾ ਆ, ਉਹ ਚਲੋ ਲਸਾਂਸਰ ਦਾ ਆਇਆ, ਲਸਾਂਸਰ ਦਾ ਸਿਰਫ ਉਹ ਕਲਾਂਪੀ ਪੈਣ ਵਾਲਾ ਸੀ, ਕਲਾਂਪੀ ਪੈਣ ਵਾਲਾ ਸੀ।
ਹੂੰ ਹੂੰ
ਤੇ ਕਲੰਪ ਨਵਾਂ ਪੈਣਾ ਸੀ, ਹਟ ਜਾਣਾ। ਅਸੀਂ ਤਿੰਨ ਚਾਰ ਵਾਰੀ ਕੱਸਿਆ, ਉਹ ਸਾਡਾ ਟਰੈਕਟਰ ਆਹੀ ਭਾਵੇਂ ਮੁੱਢੋਂ ਵੱਢ ਦਈਏ, ਉਹ ਅਸੀਂ ਆਪ ਅਸੀਂ ਵੱਢ ਦਿੱਤਾ।
ਹੂੰ ਹੂੰ
ਚਲੋ ਕੋਈ ਚੱਕਰ ਨਹੀਂ, ਟਰੈਕਟਰ ਵਧੀਆ ਆ। ਵੱਢਣਾ ਕੀ ਆ, ਉਹ ਬੈਂਡੀ ਇੰਨਾ ਕੁ ਪੈਣਾ ਫੇਰ ਲੱਗ ਜੂ, ਦੋ ਹਜ਼ਾਰ ਲੱਗ ਜੂ, ਹਜ਼ਾਰ ਲੱਗ ਜੂਗਾ, ਕੋਈ ਚੱਕਰ ਨਹੀਂ।
ਹੂੰ ਦੋ ਹਜ਼ਾਰ, ਹਾਂ।
ਉਹ ਲਾਇਸੈਂਸ ਲੱਗਣ ਅੱਗੇ ਨੂੰ ਸੋਹਣਾ ਲੱਗਣ ਲੱਗ ਪਿਆ, ਕਿਉਂ ਟਰੈਕਟਰ ਫਲੈਟ ਜਿਹਾ ਹੋ ਗਿਆ, ਹਾਂ ਵਧੀਆ ਲੱਗਣ ਲੱਗ ਪਿਆ।
ਹੂੰ ਹੂੰ ਸਾਰਾ ਉਹਦੇ ਉੱਪਰ ਹੈ ਨਹੀਂ ਨਾ ਕੁਛ। ਹਾਂ,
ਟਰੈਕਟਰ ਘੈਂਟ ਆ ਸਾਰਾ, ਟਰੈਕਟਰ ਬਹੁਤ ਵਧੀਆ ਆ। ਵੀ ਇਹ ਨਿੱਕੇ ਨਿੱਕੇ ਮਾੜੇ ਮੋਟੇ ਚੀਜ਼ਾਂ ਉਹ ਕਮੀਆਂ ਦੂਰ ਕਰ ਦੋ। ਹੁਣ ਇਹਦੀਆਂ ਇਹਦੀਆਂ ਤੁਸੀਂ ਲਿੰਕਾਂ ਦੇਖੀਆਂ ਹੀ ਆ,
ਵੀ ਜਿਹੜੀਆਂ ਹੂੰ
ਹੈਗਾ ਹੀ ਆ ਲਿੰਕਾਂ, ਲਿੰਕਾਂ ਦੇਖੀਆਂ ਤੁਸੀਂ। ਜੇ ਹੁਣ ਕੀ ਕਹੀਏ, ਚੀਜ਼ ਤਾਂ ਫੇਰ ਵੀ ਸਾਨੂੰ ਪਸੰਦ ਆ।
ਆਪਾਂ ਨੁਕਸ ਨਹੀਂ ਕੱਢਦੇ, ਆਪਾਂ ਇਹ ਕਹਿੰਦੇ ਵੀ ਸਮੇਂ ਨਾਲ।
ਆ ਹੁਣ ਆਹ ਵੀਹ ਚ ਲੈ ਲਿਆ, ਇਹ ਬਾਈ ਚ ਸੁਧਾਰ ਹੋ ਗਿਆ।
ਹਾਂ ਹਾਂ
ਹੁਣ ਗਾਂਹ ਹੌਲੀ ਹੌਲੀ ਜਿੱਦਾਂ ਜਿੱਦਾਂ ਸੁਧਾਰ ਇੱਕ ਇੱਕ ਤਾਂ ਚੱਲੀ ਜਾਂਦਾ, ਹੋਈ ਜਾਂਦੇ ਆ।
ਹਾਂ, ਹੋ ਹੀ ਜਾਂਦੇ ਆ।
ਉਹਦੇ ਆਪਣੇ ਉਹ ਵੀ ਦੇਖ ਲਓ,
ਹਾਂ ਸੱਚ ਯਾਰ, ਮੇਨ ਚੀਜ਼ ਤਾਂ ਰਹਿ ਗਈ ਉਹਦੀ।
ਪੈਂਡਲਾਂ 'ਚ ਵੀ ਸਟਾਰ ਆ। ਹਾਂਜੀ ਹਾਂਜੀ ਹਾਂਜੀ।
ਹਾਂਜੀ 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 ਹਾਂਜੀ
ਆਹ ਚੀਜ਼ ਬਹੁਤ ਪਿਆਰੀ ਲੱਗੀ ਮੈਨੂੰ ਇਹ।
ਇਹ ਜੌਂਡੀਅਰ ਵਾਂਗੂ ਕੱਢਤੀ।
ਹਾਂ, ਹੁਣ ਨਹੀਂ ਇਹ ਆਉਂਦੀ ਆਹ ਵਾਲੇ ਪੈਡਲ ਕਲੱਚ ਬ੍ਰੇਕ
ਹਾਂਜੀ ਹਾਂਜੀ
ਹੁਣ ਹੁਣ ਵਾਲੇ ਮਾਡਲਾਂ ਦੇ ਇਹਨਾਂ ਦੁਬਾਰਾ ਫੇਰ ਉਦਾਂ ਹੀ ਕਰਤੇ ਯਾਰ।
ਹਾਂਜੀ ਹਾਂਜੀ ਹਾਂਜੀ, ਇਹ ਵਧੀਆ ਆ।
ਮੈਂ ਕਹਿੰਦਾ ਸਗੋਂ ਇਦਾਂ ਰਹਿਣ ਦੇਣੇ ਸੀ। ਇਹ ਇਹ ਚਲਾਉਣ 'ਚ ਇਹਦੇ ਨਾਲ ਮਜ਼ਾ ਜਿਹਾ ਆਉਂਦਾ ਕਿ ਨਹੀਂ, ਹਨਾ?
ਨਹੀਂ, ਇਹਨਾਂ ਪੂਰਾ ਮਜ਼ਾ ਆਉਂਦਾ। ਹਾਂਜੀ ਹਾਂਜੀ, ਬੰਦਾ ਸੌਖਾ ਰਹਿੰਦਾ, ਥੱਕਦਾ ਨਹੀਂ।
ਥੱਕਦਾ ਨਹੀਂ, ਥੱਕਦਾ ਨਹੀਂ।
ਹਾਂ, ਤੁਸੀਂ ਜੌਂਡੀਅਰ ਦਾ ਨਾਂ ਲਿਆ, ਵੈਸੇ ਤਾਂ ਮੈਂ ਲੈਂਦਾ ਨਹੀਂ ਹੁੰਦਾ ਕਿਸੇ ਵੀ ਬ੍ਰਾਂਡ ਦਾ ਨਾਂ, ਚਲੋ ਲੈ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ
ਜੌਂਡੀਅਰ ਦੇ ਬ੍ਰੇਕ ਜਿੱਦਾਂ ਇਕੱਠੇ ਲੱਗਦੇ ਆ,
ਹਾਂਜੀ।
ਹਾਂਜੀ ਹਾਂਜੀ
ਇਹਨਾਂ ਦੇ ਕਿਵੇਂ ਲੱਗਦੇ ਕਿ ਨਹੀਂ?
ਨਹੀਂ ਲੱਗਦੇ ਆ।
ਨਹੀਂ ਨਹੀਂ, ਬ੍ਰੇਕ ਤਾਂ ਸਹੀ ਆ। ਇਹ ਤਾਂ ਹੁਣ ਜਦੋਂ ਹੁਣ ਕੋਈ ਹੋਰ ਕੋਈ ਟਰੈਕਟਰ ਤੋਂ ਉਤਰ ਕੇ ਇਹ ਚਲਾਉਂਦਾ, ਉਹਨੂੰ ਫਰਕ ਲੱਗਦਾ, ਸਾਨੂੰ ਨਹੀਂ ਇਹ 'ਚ ਕੋਈ ਫਰਕ।
ਬ੍ਰੇਕ ਸਹੀ ਹੈ, ਤੁਹਾਨੂੰ ਨਹੀਂ ਲੱਗਦਾ?
ਨਹੀਂ ਨਹੀਂ, ਸਾਨੂੰ ਕੋਈ ਫਰਕ ਨਹੀਂ।
ਜ਼ਿਆਦਾ ਰੈਲ ਬ੍ਰੇਕ ਕਿਹਦੀ ਆ, ਹਾਲੈਂਡ ਦੇ ਕਿਹਦੇ?
ਨਹੀਂ, ਹਾਲੈਂਡ ਦੀ ਤਾਂ ਜ਼ਿਆਦਾ, ਉਹ ਤਾਂ ਭਾਵੇਂ ਕਾਰ ਦੇ ਉੱਤੇ ਜਾ ਕੇ ਰੋਕ ਲਾ, ਉਹ ਤਾਂ ਉੱਥੇ ਜਾਮ ਕਰ ਦਊ।
ਅੱਛਾ, ਉਹ ਰੋਕ ਜਾ, ਉਹਦੇ ਜ਼ਿਆਦੇ ਆ।
ਹੂੰ, ਇਹ ਵੀ ਕਰ ਦਿੰਦੇ ਆ, ਪਰ ਇਹ ਥੋੜਾ
ਹਾਂ
ਇਹਦਾ ਪਤਾ ਕੀ ਫਰਕ ਆ? ਇਹਦੀ ਸਿੱਧੀ ਬ੍ਰੇਕ ਲੱਗਦੀ, ਇੱਕਦਮ ਟਾਇਰ ਸਕਿੰਟ 'ਚ ਰੁਕਦਾ।
ਹੂੰ
ਉਹਦੀ ਬ੍ਰੇਕ ਤੋੜ ਮਰੋੜ ਕੇ ਆ, ਤੋੜ ਮਰੋੜ ਕੇ ਆ, ਰੁਕਦਾ ਹੈਗਾ ਹੌਲੀ,
ਇਹ ਫਰਕ ਰੁਕ ਜਾਂਦਾ ਥੋੜਾ
ਹਾਂ,
ਥੋੜਾ ਜਿਹਾ ਟਾਈਮ ਲੈਂਦਾ।
ਹੌਲੀ।
ਪੈਡਲ ਦੇ ਵਿੱਚ ਮਤਲਬ ਜ਼ਿਆਦੀਆਂ ਆ ਗਈਆਂ।
ਉਹ ਜ਼ਿਆਦੀਆਂ ਜਿੱਦਾਂ ਮੋੜ ਘੁੜ ਜ਼ਿਆਦੇ ਪਏ ਆ।
ਹਾਂਜੀ, ਜ਼ਿਆਦੀਆਂ ਆਵੇਂ।
ਹੁਣ ਤੁਸੀਂ ਇਹਨੂੰ ਬ੍ਰੇਕ ਲਾਉਂਗੇ ਉੱਥੇ ਜਾਮ ਹੋ ਜਾਣਾ, ਉਹਨੂੰ ਅਜੇ ਜਦੋਂ ਬ੍ਰੇਕ ਮਾਰੀ ਆ
ਹਾਂ,
ਹੂੰ
ਉਹਨੇ ਮਾੜਾ ਜਿਹਾ ਟਾਈਮ ਲੈਣਾ, ਉਹ ਮਾੜਾ ਜਿਹਾ ਟਾਈਮ ਲੈਂਦਾ।
ਉਹ ਪੈਡਲ ਬਣਾਉਣ ਦੇ ਚੱਕਰ 'ਚੋਂ ਮਤਲਬ ਜ਼ਿਆਦੀਆਂ ਰੋੜਾਂ ਪੈ ਗਈਆਂ।
ਹੂੰ
ਰਾੜਾ ਜ਼ਿਆਦੀਆਂ ਪਾਤੀਆਂ ਉਹਨਾਂ ਨੇ, ਹੋਰ ਕੋਈ ਚੱਕਰ ਨਹੀਂ।
ਹਾਂ, ਠੀਕ ਆ ਜੀ।
ਹਾਂਜੀ ਹਾਂਜੀ ਇਦਾਂ ਆ।
ਇਹਨੂੰ ਇਹਨੂੰ ਨਾਲ ਦੀ ਜੋੜੀ ਆ ਵੀਰੇ?
ਹਾਂਜੀ ਹਾਂਜੀ, ਇਹ ਨਾਲ ਦੀ ਜੋੜੀ ਐਮ ਆਰ ਐਫ ਨਾਲ ਹੀ ਆਏ ਚਾਰੇ ਟਾਇਰ।
ਦੇ ਲਓ ਫੋਰ ਬਾਈ ਫੋਰ ਦਾ ਇੱਕ ਚੀਜ਼ ਦਾ ਦੇਖੋ ਕਿੰਨਾ ਫਰਕ ਆ।
ਹਾਂ
ਪਿਛਲੇ ਪਿਛਲੀ ਇੱਕ ਜੋੜੀ, ਮੋਹਰਲੀਆਂ ਦੋ ਜੋੜੀਆਂ ਘਸਣੀਆਂ, ਇੱਕ ਜੋੜੀ ਆ।
ਹਾਂ, ਇਹ ਜ਼ਿਆਦੀ ਘਸਦੀ।
ਇਹ ਫੋਰ ਬਾਈ ਫੋਰ ਨੂੰ ਇਹ ਆ ਪ੍ਰੋਬਲਮ ਵੀ ਇਹ ਮੋਹਰ ਦਾ ਟਾਇਰ ਥੋੜਾ ਜ਼ਿਆਦਾ ਸਲਿੱਪ ਮਾਰਦਾ ਕਰ।
ਮੈਂ ਫੋਰ ਬਾਈ ਫੋਰ ਤੋਂ ਤੁਹਾਨੂੰ ਇੱਕ ਸਵਾਲ ਪੁੱਛਣ ਲੱਗਿਆ, ਜਿਹੜੇ ਮੇਰੇ ਵੀਰ ਅਣਜਾਣ, ਅਣਜਾਣ ਨਹੀਂ ਆਪਾਂ ਕਹਿ ਸਕਦੇ, ਜ਼ਿਮੀਂਦਾਰ ਵੈਸੇ ਸਾਰੇ ਸਿਆਣੇ ਹੀ ਹੁੰਦੇ ਆ,
ਹਾਂਜੀ
ਹਾਂਜੀ ਹਾਂਜੀ
ਕੋਈ ਨਹੀਂ ਅਣਜਾਣ, ਕਈ ਵਾਰੀ ਗਲਤੀ ਹੋ ਜਾਂਦੀ ਆ।
ਹਾਂਜੀ ਹਾਂਜੀ
ਹਾਂਜੀ
ਹਾਂਜੀ
ਮੈਂ ਏਜੰਸੀ ਦੇ ਵਿੱਚ ਜਦੋਂ ਜਾਂਦਾ ਹੁੰਦਾ ਨਾ, ਨਵੇਂ ਟਰੈਕਟਰ, ਜਮਾਂ ਨਵੇਂ ਟਰੈਕਟਰ, ਉਹਨਾਂ ਦੇ ਅਗਲੇ ਹਿੱਸੇ ਦਾ ਆਹ ਕਰਾਉਣ ਆਹ ਅਗਲੇ ਪਾਸੇ ਵਾਲਾ ਬਹੁਤ ਟੁੱਟਦਾ।
ਹਾਂਜੀ।
ਉਹ ਟਾਇਰ ਵੱਡੇ ਪਵਾ ਲੈਂਦੇ ਟਾਇਰ ਕਈ ਵੇਲੇ। ਹੁਣ ਕਈ ਭਰਾ ਕਰਦੇ ਆ, ਪਿੱਛੇ ਸੋਲਾਂ ਦੇ ਟਾਇਰ ਆ ਨਾ, ਸਤਾਰਾਂ ਦਾ ਪਵਾ ਲੈਣਾ, ਉਹ ਗਲਤ ਆ।
ਹਾਂ ਹਾਂ
ਜਦੋਂ ਸਤਾਰਾਂ ਦਾ ਪਾ ਗਿਆ, ਇਹਦਾ ਗੇੜਾ ਵੱਜ ਜਾਣਾ ਇਹਦੇ।
ਹਾਂ
ਹੁਣ ਤਾਂ ਇਹਦੇ ਗੇੜੇ ਤੇ ਇਹਦੇ ਗੇੜੇ ਸੇਮ ਆ ਇਸ ਟਾਈਮ ਪੂਰੇ।
ਹਾਂ
ਗਰੀ।
ਜਦੋਂ ਸਤਾਰਾਂ ਦਾ ਟਾਇਰ ਪੈ ਗਿਆ ਜਾਂ ਰੇਡੀਅਲ ਜ਼ਿਆਦਾ ਚੌੜਾ ਪੈ ਗਿਆ, ਉਹ ਰੇਡੀਅਲ ਥੋੜਾ ਉੱਚਾ ਹੁੰਦਾ ਨਾ, ਉਹ ਫੇਰ ਇੱਥੇ ਜ਼ੋਰ ਪੈਂਦਾ, ਫੇਰ ਕਰਾਊਂਡ ਵੀਲ ਟੁੱਟਦਾ।
ਹੂੰ
ਟਾਇਰ ਪਾਉਣੇ ਆ ਤਾਂ ਚਾਰੇ ਪਵਾ ਲਓ, ਨਹੀਂ ਤਾਂ ਨਾ ਪਾਓ।
ਹੂੰ।